ਕੰਗਣਾ ਬਾਰੇ ਹੀ ਗੱਲ ਕਰ ਲਈਏ। ਕੰਗਣਾ ਕਦੇ ਫਿਲਮਾਂ ਲੈ ਆਉਂਦੀ ਹੈ, ਕਦੇ ਕਿਵੇਂ ਕਦੇ ਕਿਵੇਂ। ਹੁਣ ਫੇਰ ਉਹਨੇ ਬਿਆਨ ਦਿੱਤਾ ਹੈ ਕਿਸਾਨਾਂ ਬਾਰੇ ਵੀ, ਤੇ ਉਹਦੇ ਬਾਰੇ ਵੀ ਕੁਝ ਬਿਆਨ ਜੇ ਆ ਰਹੇ ਨੇ। ਕੀ ਗੱਲ ਹੈ, ਇਹ ਮਸਲਾ ਜਿਹਾ ਠੰਡਾ ਕਿਉਂ ਨਹੀਂ ਪੈ ਰਿਹਾ?
ਨਹੀਂ ਦੇਖੋ, ਇੱਕ ਨਾ ਹੁਣ ਪੀ ਆਰ ਤੇ ਲੱਗੀ ਆ।
ਜੀ।
ਜਦੋਂ ਫਿਲਮ ਰਿਲੀਜ਼ ਹੁੰਦੀ ਆ, ਉਸ ਤੋਂ ਪਹਿਲਾਂ ਪੀ ਆਰ ਕੀਤੀ ਜਾਂਦੀ ਆ।
ਹੂੰ
ਉਹਦੇ ਵਾਸਤੇ ਅੱਜ ਕੱਲ੍ਹ ਕੀ ਆ ਕਿ ਪੀ ਆਰ ਦਾ ਕੰਮ ਹੈ ਜਿਹੜਾ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਵੀ ਆ, ਉਹਨਾਂ ਮੁੰਡਿਆਂ ਨੇ ਆਪਣੀਆਂ ਏਜੰਸੀਆਂ ਖੋਲ੍ਹੀਆਂ ਹੋਈਆਂ ਨੇ, ਕੰਪਨੀਆਂ ਖੋਲ੍ਹੀਆਂ ਹੋਈਆਂ ਨੇ, ਉਹ ਪੀ ਆਰ ਕਰਦੇ ਆ।
ਜੀ। ਹੂੰ
kangana ranaut ਕਹਿ ਲਓ ਕਿ ਸਾਰਾ ਕੁਛ ਆਪ ਹੀ ਕਰਦੀ ਆ।
ਹੂੰ
ਉਹਨੇ ਸਕ੍ਰਿਪਟ ਵੀ ਲਿਖ ਦਿੱਤੀ, ਉਹਨੇ ਫਾਈਨੈਂਸ ਵੀ ਕਰ ਦਿੱਤਾ, ਯਾਨੀ ਪ੍ਰੋਡਿਊਸ ਵੀ ਕਰ ਦਿੱਤਾ, ਤੇ ਇਸ ਤੋਂ ਇਲਾਵਾ ਐਕਟਰ ਤੇ ਹੈਗੀ ਹੈਗੀ ਆ, ਡਾਇਰੈਕਟਰ ਵੀ ਉਹ ਬਣੀ ਫਿਰਦੀ ਆ, ਨਾਲ ਉਹ ਪੀ ਆਰ ਕੰਪਨੀ ਵੀ ਖੁਦ ਹੀ ਹੁਣ ਚਲਾਉਣ ਲੱਗ ਪਈ ਆ।
ਜੀ। ਹੂੰ ਉਹ
ਤਾਂ ਉਸ ਸਿਲਸਿਲੇ 'ਚ ਇਸ ਦੇਸ਼ ਦਾ ਇੱਕ ਬਹੁਤ ਵੱਡਾ ਅਖਬਾਰ ਆ ਦੈਨਿਕ ਭਾਸਕਰ, ਜੇ ਕਹਿ ਲਓ ਕਿ ਹਿੰਦੀ 'ਚ ਸਭ ਤੋਂ ਵੱਡਾ ਸਮੂਹ ਹੈ ਇਸ ਟਾਈਮ ਉਹ।
ਜੀ। ਹੂੰ ਜੀ।
ਜਦ ਉਹ ਬੀਬੀ ਉਹਨਾਂ ਦੇ ਮੰਚ ਤੇ ਗਈ ਤਾਂ ਉੱਥੇ ਉਹਨੇ ਜੋ ਮੂੰਹ 'ਚ ਆਇਆ, ਜਿਵੇਂ ਆਪਾਂ ਕਹਿ ਦਿੰਦੇ ਕਿ ਜੋ ਮੂੰਹ 'ਚ ਆਇਆ ਉਹ ਬਕੀ ਗਿਆ, ਉਹਦੇ ਜੋ ਵੀ ਮੂੰਹ 'ਚ ਆਇਆ ਉਸਨੇ ਉਹ ਬੋਲ ਦਿੱਤਾ।
ਹੂੰ ਜੀ। ਹਾਂਜੀ।
ਅੱਛਾ, ਜਿਹੜੀ ਗੱਲ ਅਸੀਂ ਵਾਰ-ਵਾਰ ਕਹਿੰਦੇ ਸਾਂ ਕਿ ਦਰਅਸਲ ਇਹ ਸਾਰਾ ਜੋ ਹੋ ਰਿਹਾ ਉਹ ਫਿਲਮ ਦੀ ਸਫਲਤਾ ਵਾਸਤੇ ਹੋ ਰਿਹਾ।
ਜੀ ਜੀ। ਹੂੰ
ਮੈਂ ਉਸ ਇੰਟਰਵਿਊ ਨੂੰ, ਕਿਉਂਕਿ ਮੈਂ ਬਾਹਰ ਸਾਂ ਤੇ ਥੋੜ੍ਹਾ ਸਮਾਂ ਵੀ ਸੀਗਾ, ਤੇ ਮੈਂ ਉਸ ਨੂੰ ਵਾਰ-ਵਾਰ ਸੁਣਿਆ।
ਜੀ।
ਉਹਦੇ ਵਿੱਚ ਮੈਂ ਇੱਕ ਗੱਲ ਨੋਟ ਕੀਤੀ ਕਿ ਪੱਤਰਕਾਰ ਕੀ ਪੁੱਛ ਰਿਹਾ।
ਹੂੰ
ਅਸੀਂ ਕੰਟੈਂਟ ਦੇ ਇੱਕ ਹਿੱਸੇ ਤੇ ਜ਼ੋਰ ਦਿੰਦੇ ਹਾਂ,
ਜੀ।
ਪਰ ਜਿਹੜੀਆਂ ਚੀਜ਼ਾਂ ਸਾਨੂੰ ਗਾਂਹ ਰਸਤਾ ਦਿਖਾਉਂਦੀਆਂ ਨੇ ਉਹ ਥੋੜ੍ਹਾ ਜਿਹਾ ਬਰੀਕੀ ਨਾਲ ਜੇ ਦੇਖੀਏ ਤੇ ਤੁਹਾਨੂੰ ਕੋਈ ਨਾ ਕੋਈ ਰਾਹ ਦੱਸ ਦਿੰਦੀਆਂ।
ਬਿਲਕੁਲ ਬਿਲਕੁਲ, ਇੱਕ ਗੱਲ ਚੋਂ ਕਈ ਗੱਲਾਂ ਨਿਕਲਦੀਆਂ ਨੇ।
ਪੱਤਰਕਾਰ ਤਾਂ ਪੁੱਛ ਰਿਹਾ ਬੰਗਲਾਦੇਸ਼ ਦੇ ਹਾਲਾਤ ਤੇ, ਉਹ ਕਹਿੰਦੀ ਕਿ ਬੰਗਲਾਦੇਸ਼ ਤੇ ਇੱਥੇ ਬਣ ਜਾਣਾ ਸੀ ਜੇ ਸਾਡਾ ਸਿਖਰਲਾ ਕਹਿ ਲਓ ਕਿ ਲੀਡਰਸ਼ਿਪ ਦਾ ਜੇ ਜ਼ੋਰ ਨਾ ਹੁੰਦਾ, ਮਤਲਬ ਕਿ ਨਰਿੰਦਰ ਮੋਦੀ ਹੋਰੀ ਨਾ ਹੁੰਦੇ ਤੇ ਬੰਗਲਾਦੇਸ਼ ਤੇ ਇੱਥੇ ਬਣ ਜਾਣਾ ਸੀ।
ਹੂੰ ਹੂੰ ਜੀ। ਹੂੰ
ਹੁਣ ਬੰਗਲਾਦੇਸ਼ ਦੇ ਵਿੱਚ ਜੋ ਹੋ ਰਿਹਾ, ਸ਼ੇਖ ਹਸੀਨਾ ਦੇ ਰਾਜ 'ਚ ਜੋ ਹੋਇਆ ਹਿੰਦੂਆਂ ਨਾਲ, ਉਹਦੇ ਤੇ ਤਾਂ ਕੁਝ ਵੀ ਨਹੀਂ ਬੋਲ ਰਹੀ,
ਜੀ। ਹੂੰ
ਮਨੀਪੁਰ ਤੇ ਕੁਝ ਨਹੀਂ ਬੋਲ ਰਹੀ।
ਜੀ।
ਉਹਨੇ ਆ ਕੇ ਰੀਲ ਪਾ ਲਈ ਕਿ ਇੱਥੇ ਤੇ ਜਦੋਂ ਕਿਸਾਨ ਅੰਦੋਲਨ ਸੀ ਤੁਸੀਂ ਦੇਖਿਆ ਨਹੀਂ, ਇੱਥੇ ਤੇ ਰੇਪ ਹੋਇਆ, ਇੱਥੇ ਤੇ ਬੰਦੇ ਮਾਰ ਕੇ ਉਹਨਾਂ ਨੇ ਲਾਸ਼ਾਂ ਟੰਗ ਦਿੱਤੀਆਂ।
ਹੂੰ ਜੀ।
ਯਾਨੀ ਉਹ ਕਹਿ ਰਹੀ ਆ ਕਿ ਦਰਅਸਲ ਇਹ ਤੇ ਜਿਹੜੇ ਲੋਕ ਸੀ ਇਹ ਤੇ ਧਾਵੀ ਸੀ, ਇਹਨਾਂ ਨੇ ਤੇ ਮਤਲਬ ਕਿ ਇੱਥੇ ਬੰਗਲਾਦੇਸ਼ 'ਚ ਹਾਲਾਤ ਪੈਦਾ ਕਰ ਦੇਣੇ ਸੀਗੇ।
ਹੂੰ ਜੀ।
ਇਹ ਤੇ ਨਰਿੰਦਰ ਮੋਦੀ ਨੇ ਇੱਕ ਮਾਸਟਰ ਕਾਰਡ ਖੇਡਿਆ ਤੇ ਉਹਦੇ ਵਿੱਚ ਇਹਨਾਂ ਨੇ ਇਹ ਚੀਜ਼ ਕਿਤੇ ਸੋਚੀ ਵੀ ਨਹੀਂ ਸੀ, ਤਸੱਵਰ ਵੀ ਨਹੀਂ ਸੀ ਕੀਤਾ, ਤੇ ਉਹਨਾਂ ਨੇ ਕਾਨੂੰਨ ਵਾਪਸ ਲੈ ਕੇ ਇੱਕ ਅੱਛਾ ਮੂੰਹ ਚੱਲ ਦਿੱਤਾ।
ਸਾਂਭ ਲਿਆ ਹੈ। ਹੂੰ
ਸਰ ਇਹਦੇ 'ਚ ਸਾਫ਼ ਹੋ ਜਾਂਦਾ ਮਨਸ਼ਾ ਬੀਬੀ ਜੀ ਦਾ।
ਜੀ।
ਕਿ ਉਹ ਬੰਗਲਾਦੇਸ਼ ਦੇ, ਹੋ ਸਕਦਾ ਉਹ ਸਵਾਲ ਵੀ ਸਕ੍ਰਿਪਟਡ ਹੋਵੇ, ਕਿਉਂਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਪੀਆਰ ਵਾਲੀਆਂ ਇੰਟਰਵਿਊਜ਼ ਹੁੰਦੀਆਂ ਨੇ ਸਭ ਉਹ ਫਿਕਸ ਹੀ ਹੁੰਦੀਆਂ ਨੇ ਇੱਕ ਤਰ੍ਹਾਂ ਨਾਲ।
ਜੀ ਬਿਲਕੁਲ। ਹੂੰ ਹੂੰ
ਸਵਾਲ ਵੀ ਕਈ ਵਾਰ ਜਿਹੜੇ ਆ ਨਾ ਉਹ ਸਕ੍ਰਿਪਟਡ ਹੁੰਦੇ ਆ ਕਿ ਉਹਨਾਂ ਨੂੰ ਜੋੜਿਆ ਜਾਣਾ ਹੈ।
ਸਕ੍ਰਿਪਟਡ ਫਿਕਸਡ ਹੁੰਦੇ ਆ ਜੀ,
ਕੰਟਰੋਵਰਸੀ ਵੀ ਕਈ ਵਾਰ ਜਿਹੜੀ ਉਹ ਤੈਅ ਹੁੰਦੀ ਹੈ। ਤਾਂ ਇੱਥੋਂ ਮਤਲਬ ਕਿ ਸਪਸ਼ਟ ਹੋ ਜਾਂਦਾ ਕਿ ਗੱਲ ਉਹ ਬੰਗਲਾਦੇਸ਼ ਦੀ ਸ਼ੁਰੂ ਕਰਦੇ ਆ, ਉਹ ਲੈ ਆਉਂਦੀ ਹੈ ਇੱਧਰ।
ਸੋਚ ਸਮਝ ਕੇ। ਹਾਂ ਜੀ। ਹੂੰ
ਮਤਲਬ ਕਿ ਉਹਦਾ ਇਹੋ ਹੀ ਮੁੱਖ ਮੰਤਵ ਹੈ ਕਿ ਹਰੇਕ ਗੱਲ ਪਹੁੰਚੋਂ ਕੇ ਪੰਜਾਬ ਪਹੁੰਚਾ ਦਿਓ, ਸਿੱਖਾਂ ਨਾਲ ਜੋੜ ਦਿਓ ਜਾਂ ਉਸ ਨੂੰ ਇਹ ਨਹੀਂ ਪਤਾ ਕਿ ਅੱਛਾ ਬੰਗਲਾਦੇਸ਼ ਦੀ ਗੱਲ ਕਰਦੇ ਆ ਤੇ ਬੰਗਲਾਦੇਸ਼ ਜਦੋਂ ਬਣਿਆ ਸੀਗਾ ਉਦੋਂ ਫਰੰਟ ਵਾਲੇ ਮੋਰਚੇ ਤੇ ਜਿਨ੍ਹਾਂ ਨੇ ਜਾ ਕੇ ਕਮਾਨਾਂ ਸੰਭਾਲੀਆਂ ਉਹਨਾਂ ਦੇ ਵਿੱਚ ਵੀ ਬਹੁਤ ਸਿੱਖ ਅਗਵਾਈ ਕਰਨ ਵਾਲੇ ਉਸ ਸਮੇਂ ਫੌਜ ਦੇ ਜਿਹੜੇ ਤੁਹਾਨੂੰ ਮਿਲ ਜਾਣਗੇ।
ਹੂੰ ਜੀ ਜੀ ਹੂੰ ਜੀ ਜੀ।
ਜਗਜੀਤ ਸਿੰਘ ਅਰੋੜਾ, ਇਹ ਇਹਨੂੰ ਪਤਾ ਹੋਵੇ ਤੇ ਕੁਛ ਤਾਂ ਹੈ ਨਾ।
ਇੰਨੀ ਨੌਲੇਜ ਕਿੱਥੇ ਆ, ਉਹ ਬਸ ਹੁਣ ਜਲਦੀ ਜਲਦੀ ਰੀਲ ਪਾਉਣੀ ਜਾਣਦੇ ਨੇ
ਉਹ ਤੇ ਬਸ ਜਿਹੜੀ ਉਹਦੀ ਮਤਲਬ ਕਿ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਉਹਦੀ ਰੀਝ ਆ ਉਹ ਇਹੋ ਆ ਕਿ ਇੱਕ ਫਿਲਮ ਹਿੱਟ ਵੱਜ ਜਾਵੇ, ਕਿ ਇੱਥੇ ਜਿੰਨਾ ਜ਼ਬਰਦਸਤ ਇਹ ਵਿਰੋਧ ਕਰਨਗੇ ਉਹ ਉਨਾ ਹੀ ਸ਼ਾਇਦ ਫਿਲਮ ਨੂੰ ਬਾਹਰਲੇ ਰਾਜਾਂ 'ਚ ਫਾਇਦਾ ਹੋ ਜਾਏਗਾ।
ਜੀ। ਹੂੰ ਬਿਲਕੁਲ। ਜੀ ਜੀ ਜੀ
ਫਿਲਮ ਤੇ ਇੱਥੇ ਵੀ ਰਿਲੀਜ਼ ਉਹਨਾਂ ਨੇ ਕਰਵਾ ਲੈਣੀ ਆ, ਜੇ ਸੈਂਸਰ ਹੋਈ ਆ ਤਾਂ ਕੋਰਟ ਦੀ ਸਟੇ ਤੋਂ ਬਗੈਰ ਰੁਕਣੀ ਨਹੀਂ।
ਬਿਲਕੁਲ ਬਿਲਕੁਲ। ਹੂੰ
ਤਾਂ ਮਤਲਬ ਕਿ ਉਹਦਾ ਜਿਹੜਾ ਏਜੰਡਾ ਹੈ ਨਾ ਬਿਲਕੁਲ ਐਕਸਪੋਜ਼ ਹੋ ਜਾਂਦਾ। ਉਸ ਇੰਟਰਵਿਊ ਨੂੰ ਗੌਰ ਨਾਲ ਸੁਣ ਲਿਓ ਕਿ ਉਹ ਉਸ ਸਵਾਲ ਤੇ ਜੋ ਪੁੱਛਿਆ ਗਿਆ ਉਧਰ ਤੇ ਆਉਂਦੀ ਨਹੀਂ, ਉਹ ਚੱਕ ਇੱਧਰ ਆ ਜਾਂਦੀ ਹੈ।
ਜੀ ਬਿਲਕੁਲ। ਹੂੰ
ਦੱਸੋ ਮੈਨੂੰ ਕਿ ਕਿਹੜਾ ਰੇਪ ਹੋਇਆ ਉੱਥੇ ਬਈ?
ਜੀ ਜੀ।
ਠੀਕ ਆ, ਇੰਨਾ ਲੰਮਾ ਅੰਦੋਲਨ ਚੱਲੇਗਾ, ਕੁਝ ਚੀਜ਼ਾਂ ਵਾਪਰ ਜਾਂਦੀਆਂ।
ਹੂੰ
ਮਸਲਨ ਇੱਕ ਮੁੰਡਾ ਉੱਥੋਂ ਸ਼ਾਇਦ ਕੁੜੀ ਭਜਾ ਕੇ ਲੈ ਆਇਆ ਸੀ, ਕੋਈ ਛੇੜਛਾੜ ਦਾ ਵੀ ਮਾਮਲਾ ਹੋ ਸਕਦਾ ਹੈ।
ਜੀ ਜੀ। ਹੂੰ
ਤਾਂ ਉੱਥੇ ਫਿਰ ਪੁਲਿਸ ਰਿਪੋਰਟਾਂ ਵੀ ਹੋਈਆਂ, ਕਿਸਾਨ ਆਗੂ ਵੀ ਜਿਹੜੇ ਆ ਉਹ ਵੀ ਵਰਜਦੇ ਰਹੇ।
ਜੀ ਜੀ।
ਹਾਲਾਂਕਿ ਜੋ ਉਹ ਲਾਸ਼ ਮਾਰ ਕੇ ਟੰਗੀ ਸੀਗੀ ਉਹਦੇ ਤੇ ਤਾਂ ਬਹੁਤ ਸਾਰਾ ਵਿਰੋਧ ਹੋਇਆ, ਇੱਥੇ ਵੀ ਵਿਰੋਧ ਹੋਇਆ।
ਹੂੰ ਜੀ।
ਇਸ ਤੋਂ ਇਲਾਵਾ ਉਹਨਾਂ ਨੇ ਆਪ ਹੀ ਗ੍ਰਿਫਤਾਰੀਆਂ ਦੇ ਦਿੱਤੀਆਂ।
ਹੂੰ
ਮਾਮਲਾ ਜਿਹੜਾ ਉਹ ਹੁਣ ਦੇਖੋ ਚੱਲੇਗਾ, ਜੇ ਦੋਸ਼ ਸਿੱਧ ਹੋ ਗਿਆ ਤੇ ਆਪੇ ਉਹਨਾਂ ਨੂੰ ਕੈਦ ਹੋ ਜਾਣੀ ਆ।
ਬਿਲਕੁਲ। ਜੀ।
ਤਾਂ ਗੱਲ ਇਹ ਆ ਕਿ ਉਹ ਜਿਸ ਤਰ੍ਹਾਂ ਇਸਨੇ ਕਿਹਾ ਕਿ ਇੱਥੇ ਰੇਪ ਹੋਇਆ ਵਗੈਰਾ ਹੋਇਆ, ਤਾਂ ਉਹ ਮਤਲਬ ਕਿ ਜੋ ਉਹਦਾ ਹਿਡਨ ਏਜੰਡਾ ਹੈ, ਜਿਸ ਤਰ੍ਹਾਂ ਉਹ ਪੀਆਰ ਕਰ ਰਹੀ ਹੈ ਬੀਬੀ, ਉਹ ਸਾਫ਼ ਜ਼ਾਹਰ ਹੋ ਜਾਂਦਾ ਕਿ ਦਰਅਸਲ ਉਹ ਇਹਨਾਂ ਮੁੱਦਿਆਂ ਨੂੰ ਉਭਾਰ ਕੇ ਆਪਣੀ ਫਿਲਮ ਦੀ ਪੀਆਰ ਕਰਨਾ ਚਾਹੁੰਦੀ ਹੈ।
ਹੂੰ ਪੀਆਰ ਜੀ ਜੀ ਬਿਲਕੁਲ ਬਿਲਕੁਲ। ਜੋਗਾ ਸਿੰਘ ਮਰੋਕ ਜੀ ਕਹਿ ਰਹੇ ਕੰਗਣਾ ਦੀ ਫਿਲਮ ਦੇ ਡਾਇਰੈਕਟਰ, ਨਿਰਮਾਤਾ, ਨਿਰਦੇਸ਼ਕ ਮੋਦੀ ਹੈ ਤੇ ਫਿਲਮ ਨੂੰ ਦੇਖਣਾ ਵੀ ਕਹਿੰਦੇ ਮੋਦੀ ਭਗਤਾਂ ਨੇ ਆ। ਪੰਜਾਬੀ ਜੀ ਕਹਿ ਰਹੇ ਨੇ ਕਿ ਪ੍ਰਮੋਟ ਨਾ ਕਰੋ, ਇਹ ਉਹ ਆਪ ਹੀ ਪ੍ਰਮੋਟ ਇਸ ਤਰੀਕੇ ਨਾਲ ਹੀ ਕਰ ਰਿਹਾ ਗੱਲ। ਮੈਨੂੰ ਇੰਜੀਨੀਅਰ ਕਹਿ ਰਹੇ ਕਿ ਫਿਲਮ ਪ੍ਰਮੋਸ਼ਨ ਲਈ ਉਹ ਕਰਦੀ ਪਈ ਸਾਰਾ ਕੁਝ।
ਜੀ ਜੀ ਬਿਲਕੁਲ ਲੱਗ ਰਿਹਾ ਕਿ ਫਿਲਮ ਪ੍ਰਮੋਸ਼ਨ ਵਾਸਤੇ ਹੀ ਸਾਰਾ ਕੁਝ ਜਿਹੜਾ ਹੈ ਉਹ ਹੋ ਰਿਹਾ ਹੈ।
ਜੀ ਜੀ। ਬਲਵਿੰਦਰ ਜੀ ਵੀ ਕਹਿ ਰਹੇ ਨੇ ਕਿ ਸਿੱਖਾਂ ਨੇ emergency ਫਿਲਮ ਦਾ ਵਿਰੋਧ ਕੀਤਾ ਜਿਸ ਦਾ ਉਹਨੂੰ ਫ੍ਰੀ 'ਚ ਪ੍ਰਚਾਰ ਮਿਲ ਰਿਹਾ।
ਮਿਲਿਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ।
ਪਰ ਪ੍ਰਚਾਰ ਕੀ ਉਸ ਡੁੱਬਦੇ ਕੈਰੀਅਰ ਨੂੰ ਬਚਾ ਲਏਗਾ ਜਿਹੜਾ ਆਲਮੋਸਟ ਕਹਿ ਲਓ ਕਿ ਜਿਹਦਾ ਸੂਰਜ ਹੈ ਜਿਹੜਾ ਹੁਣ ਗੁੱਡ ਨਹੀਂ ਮਾਰ ਚੁੱਕਾ ਹੈ।
ਹੂੰ
ਨੋ ਡਾਊਟ ਕਿਸੇ ਟਾਈਮ ਅੱਛਾ ਕਿਰਦਾਰ ਕੀਤਾ ਤਨੂ ਵੈਡਸ ਮੰਨੂ, ਮੇਰੀ ਬੜੀ ਕਹਿ ਲਓ ਕਿ ਪਿਆਰੀ ਮੂਵੀ ਸੀ ਕੁਈਨ, ਅੱਛੇ ਕੰਮ ਕੀਤੇ ਆ, ਰੋਲ ਅੱਛੇ ਕੀਤੇ ਆ, ਪਰ ਹੁਣ ਉਹ ਕੈਰੀਅਰ ਜਿਹੜਾ ਹੈ ਨਾ, ਮੇਰੇ ਖਿਆਲ ਦੇ ਨਾਲ ਮੁਸ਼ਕਲ ਹੈ ਬਚਣਾ, ਕਿਉਂਕਿ ਇਸ ਤਰ੍ਹਾਂ ਜਿਹੜੀਆਂ ਫਿਲਮਾਂ ਬਣਾਈਆਂ ਜਾਂਦੀਆਂ ਏਜੰਡਾ ਆਧਾਰਿਤ, ਉਹ ਲੋਕ ਵੀ ਬਹੁਤਾ ਨਾ ਪਸੰਦ ਨਹੀਂ ਕਰਦੇ ਸੁਖਮ ਸਾਹਿਬ।
ਜੀ। ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ। ਜੇ ਐਸ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ। ਗ੍ਰੈਪੀ ਜੀ ਕਹਿ ਰਹੇ ਨੇ ਕਿ ਕੰਗਣਾ ਦਾ ਦਿਮਾਗ ਹੀ ਖਰਾਬ ਹੈ। ਉਹ ਤਾਂ ਖੈਰ ਉਹਦੀਆਂ ਜਿਹੜੇ ਉਹਦੇ ਐਕਸ਼ਨਸ ਨੇ ਉਹ ਦੱਸ ਰਹੇ ਨੇ ਕੀ ਹੈ।
ਜੀ ਜੀ ਜੀ
ਬਹੁਤ ਸਾਰੇ ਦੋਸਤ ਇਸੇ ਗੱਲ ਨੂੰ ਹੀ ਕਹਿ ਰਹੇ ਨੇ, ਮੈਸੇਜ ਕਰ ਰਹੇ ਨੇ ਕਿ ਪ੍ਰਮੋਸ਼ਨ ਹੋ ਰਹੀ ਹੈ। ਬਿਲਕੁਲ ਬਾਈ ਜੀ, ਅਸੀਂ ਵੀ ਇਹੀ ਮੰਨਦੇ ਹਾਂ ਕਿ ਪ੍ਰਮੋਸ਼ਨ ਹੋ ਰਹੀ ਹੈ, ਇਨਡਾਇਰੈਕਟਲੀ ਡਾਇਰੈਕਟਲੀ ਪ੍ਰਮੋਸ਼ਨ ਹੋ ਰਹੀ ਹੈ।
ਜੀ
ਮਿੰਟੂ ਜੀ, ਆਪਾਂ ਅੱਗੇ ਨੂੰ ਚੱਲੀਏ ਅਗਲੀ ਖਬਰ ਵੱਲ ਨੂੰ। ਡਿੰਪੀ ਢਿੱਲੋਂ ਹੋਰਾਂ ਦੀ ਜਿਹੜੀ ਜੋੜੀ ਸੀ ਬਾਦਲ ਸਾਹਿਬ ਹੋਰਾਂ ਨਾਲ, ਉਹ ਕਿਸੇ ਤੋਂ ਲੁਕੀ ਛੁਪੀ ਨਹੀਂ ਹੈਗੀ, ਪਰ ਕੁਝ ਖਬਰਾਂ ਆ ਰਹੀਆਂ ਨੇ ਕਿ ਥੋੜ੍ਹਾ ਜਿਹਾ ਤਕਰਾਰ ਉਹਨਾਂ ਦੇ ਵਿੱਚ ਹੋ ਰਿਹਾ ਸੀਟ ਨੂੰ ਲੈ ਕੇ, ਗਿੱਦੜਬਾਹਾ ਸੀਟ ਨੂੰ ਲੈ ਕੇ। ਕੀ ਮਸਲਾ ਪੈ ਗਿਆ ਜੀ, ਕੀ ਚੱਕਰ ਹੈ ਇਹ?
ਨਹੀਂ ਦੇਖੋ, ਇਹ ਤੇ ਅੱਜ ਧਮਾਕਾ ਹੀ ਹੋ ਗਿਆ ਜਦੋਂ ਉਹਨਾਂ ਨੇ ਆਪਦਾ ਅਸਤੀਫਾ ਦੇ ਦਿੱਤਾ ਤੇ ਗਿੱਦੜਬਾਹਾ ਦੇ ਇੱਕ ਪੈਲਸ ਦੇ ਵਿੱਚ ਐਡਾ ਵੱਡਾ ਇਕੱਠ ਰੱਖ ਲਿਆ।
ਹੂੰ ਜੀ। ਹੂੰ ਹੂੰ ਬਿਲਕੁਲ।
ਇਕੱਠ ਰੱਖ ਕੇ ਉਹਨਾਂ ਨੇ ਉੱਥੇ ਆਪਦੇ ਦਿਲ ਦੀਆਂ ਜਿਹੜੀਆਂ ਗੱਲਾਂ ਸੀ ਉਹ ਕਰ ਦਿੱਤੀਆਂ ਕਰ ਦਿੱਤੀਆਂ ਆਪਣੇ ਵਰਕਰਸ ਤੋਂ ਹੱਥ ਵੀ ਖੜਾ ਕਰਾ ਲਿਆ ਤੇ ਉਹਨਾਂ ਨੇ ਕਹਿ ਦਿੱਤਾ ਕਿ ਇਹ ਜਿਹੜਾ ਭਰਿਆ ਮੇਲਾ ਇਹ ਛੱਡ ਕੇ ਇੱਥੋਂ ਨਿਕਲੋ।
ਹੂੰ ਜੀ।
ਵੈਸੇ ਭਰਿਆ ਨਹੀਂ, ਹੁਣ ਤੇ ਖਾਲੀ ਖਾਲੀ ਰਹਿ ਗਿਆ ਖਾਲੀ ਮੇਲਾ, ਕਿ ਬਈ ਇੱਥੋਂ ਖਿਸਕੋ ਤੇ ਚੁੱਪ ਕਰਕੇ ਚਲੇ ਜਾਓ ਆਮ ਆਦਮੀ ਪਾਰਟੀ ਵੱਲ।
ਹੂੰ ਜੀ।
ਉਹਨਾਂ ਦੇ ਹਾਲੇ ਦੋ ਢਾਈ ਸਾਲ ਪਏ ਆ, ਕੋਈ ਕੰਮ ਧੰਦੇ ਹੋ ਜਾਣਗੇ।
ਹੂੰ ਜੀ।
ਤਾਂ ਉਸ ਤੋਂ ਬਾਅਦ ਹੁਣ ਸੰਕੇਤ ਤੇ ਮਿਲਣ ਡਏ ਨੇ ਕਿ ਬਈ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਆ।
ਹੂੰ।